ਡਿਬਰੂਗੜ੍ਹ ਜੇਲ੍ਹ 'ਚ ਬੰਦ MP ਅੰਮ੍ਰਿਤਪਾਲ ਹੁਣ ਹੋਰ ਵੀ ਵੱਧ ਬੁਰੀ ਤਰ੍ਹਾਂ ਫਸ ਗਿਆ ਹੈ ਔਰ ਉਹਦੇ ਉੱਪਰ ਹੁਣ ਪਹਿਲਾਂ ਲੱਗੇ NSA act ਤੋਂ ਬਾਅਦ ਇੱਕ ਹੋਰ ਖਤਰਨਾਕ ਤੇ ਵੱਡਾ ਐਕਟ ਲਗਾ ਦਿੱਤਾ ਗਿਆ ਹੈ ਔਰ ਹੁਣ ਉਸ ਦੇ ਜੇਲ੍ਹ 'ਚੋਂ ਬਾਹਰ ਆਉਣ ਦੇ ਚਾਂਸ ਹੋਰ ਵੀ ਘਟ ਗਏ ਨੇ। ਔਰ ਇਹ ਕੰਮ ਉਦੋਂ ਕੀਤਾ ਗਿਆ ਜਦੋਂ MP ਅੰਮ੍ਰਿਤਪਾਲ ਸਿੰਘ ਹੋਰੀ ਮਾਘੀ ਦੇ ਮੌਕੇ ਤੇ ਆਪਣੀ ਨਵੀਂ ਪਾਰਟੀ ਦਾ ਐਲਾਨ ਕਰਨ ਜਾ ਰਹੇ ਨੇ। ਕਿਹੜਾ ਨਵਾਂ ਐਕਟ ਲਾਇਆ, ਕਿਉਂ ਲਾਇਆ, ਉਹਦੇ ਨਾਲ ਕੀ ਹੋਵੇਗਾ, ਇਹ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅੱਜ ਦੀਆਂ ਚਾਰ ਵੱਡੀਆਂ ਖਬਰਾਂ ਤੇ ਆਪਾਂ ਗੱਲ ਕਰਾਂਗੇ ਔਰ ਸਭ ਤੋਂ ਪਹਿਲੀ ਖਬਰ ਸ਼ੁਰੂ ਕਰਦੇ ਹਾਂ ਕਿ ਅੱਜ ਕਿਸਾਨਾਂ ਨੇ ਸਰਕਾਰ ਨੂੰ ਵੱਡੀ ਭਾਜੜ ਪਾਈ ਹੈ, ਕਿਉਂਕਿ ਅੱਜ ਕਿਸਾਨ ਪੰਜਾਬ ਦੇ ਮੋਗਾ ਦੇ ਵਿੱਚ ਇੱਕ ਬਹੁਤ ਮਹਾ ਰੈਲੀ ਕਰ ਰਹੇ ਨੇ, ਜਿਹਦੇ 'ਚ ਲੱਖਾਂ ਲੋਕਾਂ ਦੇ ਆਉਣ ਦੀ ਸੰਭਾਵਨਾ ਹੈ। ਔਰ ਇਹ ਮਹਾ ਪੰਚਾਇਤ ਜਿਹੜੀ ਹੈ ਕਿਸਾਨਾਂ ਦੀ, ਇਹ ਮੋਗਾ ਦੀ ਦਾਣਾ ਮੰਡੀ ਦੇ ਵਿੱਚ ਹੋ ਰਹੀ ਹੈ, ਜਿਹਨੂੰ ਸੰਯੁਕਤ ਕਿਸਾਨ ਮੋਰਚਾ ਜਿਹੜਾ SKM ਹੈ ਉਹ ਕਰ ਰਿਹਾ। ਇੱਕ ਪਾਸੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਤੇ SKM ਗੈਰ ਸਿਆਸੀ ਆਪਣੇ ਤਰੀਕੇ ਨਾਲ ਲੜਾਈ ਲੜ ਰਹੇ ਨੇ ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚਾ ਤੇ ਉਹਦੀਆਂ ਜਥੇਬੰਦੀਆਂ ਆਪਣੇ ਤਰੀਕੇ ਦੇ ਨਾਲ ਲੜਾਈ ਲੜ ਰਹੇ ਨੇ। ਕਿਸਾਨ ਇਹ ਮਹਾਪੰਚਾਇਤ ਇਸ ਲਈ ਕਰ ਰਹੇ ਨੇ ਕਿਉਂਕਿ ਇੱਕ ਤਾਂ ਡੱਲੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਰੱਖਿਆ, ਸਰਕਾਰ ਕੋਈ ਸੁਣ ਨਹੀਂ ਰਹੀ, ਉਹਦੀ ਹਾਲਤ ਬਹੁਤ ਨਾਜ਼ੁਕ ਹੋ ਚੁੱਕੀ ਹੈ, ਪਰ ਸਰਕਾਰ ਧਿਆਨ ਨਹੀਂ ਦੇ ਰਹੀ। ਮੰਗਾਂ ਇਹਨਾਂ ਦੀਆਂ ਸੇਮ ਨੇ, ਇੱਕੋ ਨੇ। ਤੇ ਦੂਜੇ ਪਾਸੇ ਜਿਹੜਾ ਇੱਕ ਖੇਤੀ ਕਾਨੂੰਨਾਂ ਦਾ ਨਵਾਂ ਖਰੜਾ ਸੂਬਾ ਸਰਕਾਰਾਂ ਨੂੰ ਕੇਂਦਰ ਨੇ ਭੇਜਿਆ, ਉਹ ਤਿੰਨ ਪਹਿਲਾਂ ਵਾਲੇ ਨਵੇਂ ਜਿਹੜੇ ਕਾਨੂੰਨ ਸੀਗੇ, ਕਾਲੇ ਕਾਨੂੰਨ, ਉਹਨਾਂ ਦਾ ਹੀ ਪੂਰਾ ਸੂਰਾ ਰੂਪ ਹੈ। ਇਸ ਕਰਕੇ ਇਹ ਜਿਹੜੀ ਮਹਾਪੰਚਾਇਤ ਹੈ ਉਹ ਕੀਤੀ ਜਾ ਰਹੀ ਹੈ। ਔਰ ਅੱਜ ਇਸ ਮਹਾਪੰਚਾਇਤ ਦੇ ਇਕੱਠ ਨੂੰ ਸੁਣ ਕੇ ਜਿਹੜੀ ਸਰਕਾਰ ਹੈ ਉਹ ਨੂੰ ਭਾਜੜ ਪਈ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜੀ ਸਰਕਾਰ ਹੈ ਉਹ ਚੇਤਨ ਤੇ ਅਲਰਟ ਹੋਈ ਹੈ। ਔਰ ਦੂਜੇ ਪਾਸੇ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਖਨੌਰੀ ਬਾਰਡਰ ਦੇ ਉੱਪਰ ਜਿਹੜੀ ਸਿਹਤ ਹੈ ਉਹ ਹੋਰ ਜ਼ਿਆਦਾ ਗੰਭੀਰ ਤੇ ਨਾਜ਼ੁਕ ਬਣ ਗਈ ਹੈ। ਪਰਸੋਂ ਜਗਜੀਤ ਸਿੰਘ ਡੱਲੇਵਾਲ ਦੀ ਇੱਕ ਵਾਰ ਬਹੁਤ ਨਾਜ਼ੁਕ ਸਥਿਤੀ ਬਣ ਗਈ ਸੀ, ਇੱਕ ਵਾਰ ਇੰਜ ਹੋਇਆ ਸੀ ਕਿ ਬਸ ਉਹ ਅਲਵਿਦਾ ਕਹਿਣਗੇ, ਪਰ ਉਸ ਤੋਂ ਬਾਅਦ ਉਹਨਾਂ ਦੀ ਸਿਹਤ 'ਚ ਇੱਕ ਵਾਰੀ ਉਹ ਹੋਸ਼ 'ਚ ਆ ਗਏ ਸੀਗੇ, ਪਰ ਹੁਣ ਫਿਰ ਰਾਤ ਦਾ ਉਹਨਾਂ ਦੀ ਸਥਿਤੀ ਵਿਗੜ ਰਹੀ ਹੈ ਔਰ ਉਹਨਾਂ ਨੂੰ ਕਿਸੇ ਵੀ ਵਿਅਕਤੀ ਨੂੰ ਮਿਲਣ ਤੇ ਪਾਬੰਦੀ ਲਾ ਦਿੱਤੀ ਗਈ ਹੈ। ਜਗਜੀਤ ਸਿੰਘ ਡੱਲੇਵਾਲ ਨੇ ਇਹ ਖੁਦ ਵੀ ਕਿਹਾ, ਕਾਕਾ ਸਿੰਘ ਕੋਟੜਾ ਜਿਹੜੇ ਉਹਨਾਂ ਦੀ ਜਥੇਬੰਦੀ ਦੇ ਸੂਬਾ ਮੀਤ ਪ੍ਰਧਾਨ ਨੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮੈਂ ਕਿਸੇ ਵੀ ਵਿਅਕਤੀ ਜਾਂ ਕਿਸੇ ਵੀ ਪਬਲਿਕ ਨੂੰ ਨਹੀਂ ਮਿਲਾਂਗਾ ਔਰ ਹੁਣ ਉਹ ਆਪਣੀ ਜ਼ਿੰਦਗੀ ਮੌਤ ਦਾ ਜਿਹੜਾ ਸੰਘਰਸ਼ ਹੈ ਉਹ ਇਕੱਲੇ ਹੀ ਕਰਨਗੇ ਔਰ ਉਹਨਾਂ ਦੇ ਰੱਖਿਆ ਦੇ ਲਈ ਉੱਥੇ ਕਿਸਾਨ ਜਿਹੜੇ ਤੈਨਾਤ ਨੇ। ਰਾਤ ਸੈਂਕੜੇ ਬੀਬੀਆਂ ਨੇ ਪੂਰੀ ਰਾਤ ਠੰਡ ਦੇ ਵਿੱਚ ਡਾਂਗਾਂ ਫੜ ਕੇ ਜਗਜੀਤ ਸਿੰਘ ਡੱਲੇਵਾਲ ਦੀ ਰੱਖਿਆ ਕੀਤੀ। ਰੱਖਿਆ ਕਾਹਤੋਂ? ਕਿਉਂਕਿ ਕਿਸਾਨਾਂ ਨੂੰ ਇਹ ਡਰ ਹੈ ਕਿ ਕਿਸੇ ਵੀ ਟਾਈਮ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਜਿਹੜੀਆਂ ਫੋਰਸਾਂ ਨੇ, ਉਹ ਡੱਲੇਵਾਲ ਨੂੰ ਉੱਥੋਂ ਚੱਕ ਕੇ ਲੈ ਜਾ ਸਕਦੀਆਂ ਨੇ। ਔਰ ਇਹ ਗੱਲ ਹੈ ਵੀ ਸੱਚ, ਜੇਕਰ ਡੱਲੇਵਾਲ ਕਿਤੇ ਇਕੱਲਾ ਬੈਠਾ ਹੁੰਦਾ ਤਾਂ ਹੁਣ ਤੱਕ ਕਦੋਂ ਦਾ ਸਰਕਾਰ ਨੇ ਉਸ ਨੂੰ ਲੈ ਜਾਣਾ ਸੀ। ਸਿਰਫ ਕਿਸਾਨਾਂ ਦੁਆਰਾ ਉਹਦੇ ਦੁਆਲੇ ਜਿਹੜਾ ਘੇਰਾ ਬਣਾ ਕੇ ਰੱਖਿਆ ਗਿਆ, ਉਹ ਘੇਰੇ ਕਰਕੇ ਜਗਜੀਤ ਸਿੰਘ ਡੱਲੇਵਾਲ ਨੂੰ ਉੱਥੋਂ ਚੱਕਣਾ ਔਖਾ ਹੈ, ਸੰਭਵ ਨਹੀਂ ਹੈ, ਕਾਫੀ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ, ਇਸ ਕਰਕੇ ਨਹੀਂ ਚੱਕਿਆ ਜਾ ਰਿਹਾ। ਵਰਨਾ ਜਿਹੜੇ ਭਗਵੰਤ ਮਾਨ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜਿਹੜੇ ਡੱਲੇਵਾਲ ਨੂੰ ਮਰਨ ਵਰਤ ਤੋਂ ਧੱਕੇ ਨਾਲ ਨਾ ਚੱਕਣ ਦੀ ਗੱਲ ਕਰਦੇ ਨੇ, ਉਹਨਾਂ ਦੀ ਹੀ ਸਰਕਾਰ ਤੇ ਪੁਲਿਸ ਇੱਕ ਜਿਹੜਾ ਕੰਪਿਊਟਰ ਟੀਚਰ ਮਰਨ ਵਰਤ ਤੇ ਬੈਠਾ ਸੀ ਸੰਗਰੂਰ ਦੇ ਵਿੱਚ, ਉਹਨੂੰ ਚੱਕ ਕੇ ਲੈ ਗਈ। ਹੁਣ ਤੁਸੀਂ ਦੱਸੋ, ਚੱਕ ਤਾਂ ਡੱਲੇਵਾਲ ਨੂੰ ਵੀ ਲੈਣਾ ਸੀ, ਪਰ ਡੱਲੇਵਾਲ ਦੇ ਦੁਆਲੇ ਇੱਕ ਘੇਰਾ, ਇੱਕ ਤਾਕਤ, ਡੱਲੇਵਾਲ ਨੂੰ ਔਰ ਉਸ ਸੰਘਰਸ਼ ਨੂੰ, ਉਹਨਾਂ ਮੰਗਾਂ ਨੂੰ, ਪੰਜਾਬ ਦੇ ਲੋਕਾਂ ਦੀ ਜਿਹੜੀ ਸਪੋਰਟ ਹੈ, ਉਸ ਕਰਕੇ ਸਰਕਾਰ ਚੱਕਣ ਦੇ ਵਿੱਚ ਕਾਮਯਾਬ ਨਹੀਂ ਹੋ ਪਾ ਰਹੀ। ਹੁਣ ਜਗਜੀਤ ਸਿੰਘ ਡੱਲੇਵਾਲ ਅਗਲੀ ਸਥਿਤੀ ਕੀ ਬਣੇਗੀ, ਇਹ ਤੁਹਾਨੂੰ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਦੱਸਾਂਗੇ। ਔਰ ਤੀਜੀ ਵੱਡੀ ਖਬਰ ਹੈ ਕਿ ਮੌਸਮ ਵਿਭਾਗ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਅਗਲੇ 2-3 ਦਿਨ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਪਵੇਗਾ, ਕਈ ਥਾਵਾਂ ਤੇ ਭਾਰੀ ਮੀਂਹ ਵੀ ਪੈ ਸਕਦਾ ਹੈ। ਇਹਦੇ ਨਾਲ ਕਿਸਾਨਾਂ ਦੇ ਸਾਹ ਸੂਤੇ ਗਏ ਨੇ, ਕਿਉਂਕਿ ਕਣਕਾਂ ਜਿਹੜੀਆਂ ਨੇ, ਬਹੁਤ ਸਾਰੇ ਲੋਕਾਂ ਨੇ ਪਿਛਲੇ ਦਿਨੇ ਪਾਣੀ ਲਾਇਆ ਤੇ ਜੇ ਮੀਂਹ ਪਏਗਾ ਤਾਂ ਦੁਬਾਰਾ ਪਾਣੀ ਕਣਕ ਨੂੰ ਲੱਗ ਜੇ ਤਾਂ ਕਣਕ ਜਿਹੜੀ ਆ ਉਹ ਪੀਲੀ ਪੈ ਜਾਂਦੀ ਆ, ਖਰਾਬ ਹੋ ਜਾਂਦੀ ਹੈ। ਇਹ ਗੱਲ ਬਿਲਕੁਲ ਠੀਕ ਹੈ, ਜਿਵੇਂ ਇੱਕ ਗੀਤ ਦੇ ਵਿੱਚ ਕਿਹਾ ਸੀ, ਜੱਟਾ ਤੇਰੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ। ਇਹ ਗੱਲ ਬਿਲਕੁਲ ਸੱਚ ਹੈ ਕਿ ਕਿਸਾਨ ਤੇ ਮਜ਼ਦੂਰ ਦੀ ਜੂਨ ਬੁਰੀ ਹੈ। ਜੇ ਸੋਕਾ ਹੈ ਤੇ ਤਾਂ ਵੀ ਇਹਨਾਂ ਤੇ ਅਸਰ, ਜੇ ਡੋਬਾ ਹੈ ਤੇ ਤਾਂ ਵੀ ਇਹਨਾਂ ਤੇ ਅਸਰ। ਬਹੁਤ ਸਾਰੇ ਲੋਕ ਜਦੋਂ ਮੀਂਹ ਦੇ ਸੁਹਾਵਣੇ ਮੌਸਮ ਦਾ ਆਨੰਦ ਲੈ ਰਹੇ ਹੁੰਦੇ ਨੇ ਤਾਂ ਕਿਸਾਨ ਉਸ ਟਾਈਮ ਟੈਨਸ਼ਨ 'ਚ ਹੁੰਦੇ ਨੇ, ਉਹ ਬੁਰੀ ਹਾਲਤ 'ਚ ਹੁੰਦੇ ਨੇ ਕਿ ਹੁਣ ਬਣੇਗਾ ਕੀ। ਹੁਣ ਅੱਜ ਦੀ ਸਭ ਤੋਂ ਵੱਡੀ ਤੇ ਮੇਨ ਖਬਰ ਤੇ ਗੱਲ ਕਰਦੇ ਹਾਂ। ਅੰਮ੍ਰਿਤਪਾਲ ਸਿੰਘ ਜਿਹੜੇ MP ਨੇ ਖਡੂਰ ਸਾਹਿਬ ਤੋਂ ਜਿੱਤੇ ਹੋਏ ਤੇ ਇਸ ਟਾਈਮ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ। ਪਹਿਲਾਂ ਉਹਨਾਂ ਤੇ NSA ਲੱਗਾ ਹੋਇਆ, ਨੈਸ਼ਨਲ ਸਿਕਿਉਰਿਟੀ ਐਕਟ, ਤੇ ਹੁਣ ਉਹਨਾਂ ਤੇ UAPA ਲਾ ਦਿੱਤਾ ਗਿਆ। ਇਹ UAP ਕੀ ਬਲਾ? UAPA, Unlawful Activity Prevention Act, UAPA, ਇਹ ਵੀ ਬਹੁਤ ਵੱਡਾ ਐਕਟ ਹੈ ਔਰ ਇਹਦੇ ਵਿੱਚ ਵੀ ਜ਼ਮਾਨਤ ਮਿਲਣੀ ਬਹੁਤ ਮੁਸ਼ਕਲ ਹੁੰਦੀ ਹੈ। ਜਿਹਦੇ ਉੱਪਰ UAPA ਲੱਗ ਜਾਂਦਾ ਹੈ, ਕਈ ਵਾਰ ਉਹਨੂੰ ਬਹੁਤ ਲੰਬਾ ਟਾਈਮ ਜੇਲ੍ਹ ਦੇ ਵਿੱਚ ਬਿਨਾਂ ਜ਼ਮਾਨਤ ਤੋਂ, ਬਿਨਾਂ ਬਾਹਰ ਨਿਕਲੇ ਰਹਿਣਾ ਪੈਂਦਾ ਹੈ। ਪਹਿਲਾਂ ਹੀ NSA ਲੱਗਾ ਹੋਣ ਕਰਕੇ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਨਹੀਂ ਸੀ ਕੱਢਿਆ ਜਾ ਰਿਹਾ। ਜਦੋਂ ਦਾ ਉਹ ਦੁਬਈ ਤੋਂ ਪੰਜਾਬ ਆਏ, ਉਹਨਾਂ ਨੇ ਆਪਣੇ ਤਰੀਕੇ ਨਾਲ ਇੱਥੇ ਕੰਮ ਸ਼ੁਰੂ ਕੀਤਾ। ਕਈ ਸਾਰੇ ਸਵਾਲ ਵੀ ਲੋਕਾਂ ਨੇ ਉਹਨਾਂ ਤੇ ਉਠਾਏ, ਪਰ ਫਿਰ ਜਦੋਂ ਅਜਨਾਲਾ ਵਾਲਾ ਘਟਨਾ ਵਾਪਰੀ, ਜਦੋਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਅਜਨਾਲਾ ਪਹੁੰਚ ਗਏ ਸੀ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪੁਲਿਸ ਨੇ ਹੱਥ ਪਾਇਆ, ਕਾਰਵਾਈ ਕਰਦਿਆਂ ਉਹਨਾਂ ਨੂੰ ਚੱਕ ਲਿਆ, ਉਹਨਾਂ ਦੇ ਕਈ ਸਾਥੀਆਂ ਸਮੇਤ ਜੇਲ੍ਹ ਭੇਜਤਾ ਔਰ ਉੱਥੋਂ ਫਿਰ ਉਹਨਾਂ ਨੇ MP ਦੀ ਚੋਣ ਲੜੀ। MP ਦੀ ਚੋਣ ਲੜੀ ਤੇ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਲੈ ਕੇ ਅੰਮ੍ਰਿਤਪਾਲ ਜਿੱਤੇ, 4 ਲੱਖ ਵੋਟਾਂ ਉਹਨਾਂ ਨੂੰ ਪਈਆਂ। ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਸੰਵਿਧਾਨ ਦੀ ਵਫਾਦਾਰੀ ਦੀ ਸਹੁੰ ਵੀ ਚੁੱਕੀ ਹੈ। ਔਰ ਉਸ ਤੋਂ ਬਾਅਦ ਹੁਣ ਅੰਮ੍ਰਿਤਪਾਲ ਦੇ ਉੱਪਰ ਇਹ ਜਿਹੜਾ UAPA ਹੈ, ਇਹ ਕਦੋਂ ਤੇ ਕਿਵੇਂ ਕਿਉਂ ਲਾਇਆ ਜਾ ਰਿਹਾ? ਇੱਕ ਪਾਸੇ ਅੰਮ੍ਰਿਤਪਾਲ ਤੇ ਉਹਦੇ ਸਮਰਥਕ ਜਿਹੜੇ ਆ, ਉਹ ਨਵੀਂ ਪਾਰਟੀ ਦਾ ਐਲਾਨ ਕਰਨ ਵਾਲੇ ਨੇ। ਉਹਨਾਂ ਨੇ ਆਪਣੀ ਪਾਰਟੀ ਦਾ ਨਾਂ ਦੱਸ ਦਿੱਤਾ ਕਿ ਸਾਡੀ ਪਾਰਟੀ ਦਾ ਨਾਂ ਅਕਾਲੀ ਦਲ ਅਨੰਦਪੁਰ ਸਾਹਿਬ ਹੋਵੇਗਾ। ਔਰ ਉਹਨਾਂ ਨੇ ਇਹ ਕਿਹਾ ਕਿ ਮਾਘੀ ਦੇ ਮੇਲੇ ਤੇ 14 ਜਨਵਰੀ ਨੂੰ ਅਸੀਂ ਆਪਣੀ ਪਾਰਟੀ ਦਾ ਐਲਾਨ ਕਰਾਂਗੇ। ਦੂਜੇ ਪਾਸੇ ਅੰਮ੍ਰਿਤਪਾਲ ਦੇ ਉੱਪਰ ਹੁਣ UAPA ਲਾ ਦਿੱਤਾ ਗਿਆ। ਔਰ ਇਹ UAPA ਕਿਉਂ ਲਾਇਆ ਗਿਆ? ਇਸ ਕਰਕੇ ਕਿਉਂਕਿ ਪਿਛਲੇ ਦਿਨੀ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ ਸੀ ਔਰ ਜਿਹੜੇ ਅਰਸ਼ ਡਾਲਾ ਦੇ ਉੱਪਰ ਇਹ ਦੋਸ਼ ਲੱਗੇ ਸੀ, ਅਰਸ਼ ਡਾਲਾ ਗੈਂਗਸਟਰ ਜਿਹੜਾ ਕਿਹਾ ਜਾਂਦਾ ਹੈ, ਉਹਦੇ ਨਾਲ ਨਾਲ ਗੁਰਪ੍ਰੀਤ ਹਰੀਨੌ ਨੂੰ ਕਤਲ ਕਰਾਉਣ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਦਾ ਨਾਮ ਵੀ ਸ਼ਾਮਲ ਕੀਤਾ ਗਿਆ। ਅੰਮ੍ਰਿਤਪਾਲ ਸਿੰਘ ਹੋਰਾਂ ਤੇ ਕਤਲ ਦਾ ਪਰਚਾ ਦਰਜ ਹੋਇਆ ਔਰ ਉਸ ਤੋਂ ਬਾਅਦ ਉਸੇ ਦੇ ਆਧਾਰ ਤੇ ਹੀ ਕਿਹਾ ਜਾ ਰਿਹਾ ਕਿ ਹੁਣ ਅੰਮ੍ਰਿਤਪਾਲ ਸਿੰਘ ਦੇ ਉੱਪਰ ਜਿਹੜਾ UAPA ਹੈ, ਉਹ ਯੂਆਪਾ ਕਹਿ ਦਿੰਦੇ ਇਹਨੂੰ, ਉਹ ਲਾ ਦਿੱਤਾ ਗਿਆ। ਔਰ ਹੁਣ ਅੰਮ੍ਰਿਤਪਾਲ ਸਿੰਘ ਜਿਨ੍ਹਾਂ ਦੇ ਜਿਹੜਾ NSA ਲੱਗਾ ਹੋਇਆ, ਉਹਦੀ ਦੁਬਾਰਾ ਸਮੀਖਿਆ ਮਾਰਚ ਦੇ ਵਿੱਚ ਕੀਤੀ ਜਾਣੀ ਸੀ ਔਰ ਕਈ ਲੋਕ ਇਹ ਕਹਿ ਰਹੇ ਸੀ ਕਿ ਸ਼ਾਇਦ ਮਾਰਚ ਤੱਕ ਉਹਨਾਂ ਦਾ NSA ਖਤਮ ਕਰ ਦਿੱਤਾ ਜਾਵੇਗਾ ਔਰ ਉਹ ਬਾਹਰ ਆ ਸਕਦੇ ਨੇ। ਉਹਨਾਂ ਦੇ ਕਈ ਸਮਰਥਕਾਂ ਨੂੰ ਇਸ ਤਰ੍ਹਾਂ ਦੀ ਉਮੀਦ ਸੀ, ਪਰ ਹੁਣ ਜਿਹੜੀ ਨਵੀਂ ਖਬਰ ਆਈ ਹੈ ਕਿ UAPA ਠੋਕ ਦਿੱਤਾ ਗਿਆ। ਹੁਣ ਅੰਮ੍ਰਿਤਪਾਲ ਕਦੋਂ ਬਾਹਰ ਆਏਗਾ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਬਹੁਤ ਸਾਰੇ ਲੋਕਾਂ ਤੇ UAPA ਲੱਗਾ, ਪਤਾ ਹੀ ਨਹੀਂ ਕਿੰਨੇ ਕਿੰਨੇ ਸਾਲ ਉਹ ਜੇਲ੍ਹਾਂ 'ਚ ਰਹੇ ਨੇ। NSA ਤੇ UAPA ਦੋਨੇ ਹੀ ਬਹੁਤ ਵੱਡੇ ਐਕਟ ਨੇ। ਦੋਨੇ ਹੀ NSA national security act ਤੇ UAPA unlawful activity prevention act, ਦੋਨੇ ਹੀ ਵੱਡੇ ਐਕਟ ਨੇ। ਦੋਨਾਂ ਚੋਂ ਇੱਕ ਵੀ ਕਿਸੇ ਤੇ ਲੱਗਾ ਹੋਵੇ ਤਾਂ ਬਹੁਤ ਟਾਈਮ ਵਿਅਕਤੀ ਜੇਲ੍ਹਾਂ ਦੇ ਵਿੱਚ ਰਹਿ ਸਕਦਾ ਹੈ ਬਿਨਾਂ ਟ੍ਰਾਇਲ ਤੋਂ ਵੀ। ਤੇ ਹੁਣ ਅੰਮ੍ਰਿਤਪਾਲ ਦੇ ਉੱਪਰ ਇਹ ਜਿਹੜਾ ਐਕਟ ਲਾਇਆ ਗਿਆ, ਇਹ ਕਿੰਨਾ ਟਾਈਮ ਹੋਰ ਉਹਨੂੰ ਜੇਲ੍ਹ 'ਚ ਰੱਖਦਾ, ਇਹ ਦੇਖਣਾ ਹੋਏਗਾ। ਪਰ ਇੱਥੇ ਇੱਕ ਗੱਲ ਹੋਰ ਸੋਚਣ ਵਾਲੀ ਹੈ ਤੁਹਾਡੇ ਸਾਰਿਆਂ ਲਈ।
ਅੰਮ੍ਰਿਤਪਾਲ ਤੇ ਇਹ ਐਕਟ ਕਿਉਂ ਲਾਇਆ ਗਿਆ? ਕੀ ਸੱਚਮੁੱਚ ਗੁਰਪ੍ਰੀਤ ਹਰੀਨੌ ਦੇ ਕਤਲ ਕਰਕੇ ਜਾਂ ਨਵੀਂ ਪਾਰਟੀ ਬਣਾਉਣ ਦੇ ਐਲਾਨ ਕਰਕੇ? ਜਦੋਂ ਦਾ ਨਵੀਂ ਪਾਰਟੀ ਬਣਾਉਣ ਦਾ ਐਲਾਨ ਕੀਤਾ ਹੈ, ਕਈ ਸਾਰੀਆਂ ਸਿਆਸੀ ਪਾਰਟੀਆਂ ਨੇ ਇਹਦੇ ਉੱਪਰ ਆਪਣੇ ਬਿਆਨ ਦਿੱਤੇ ਨੇ, ਤੰਜ ਕੱਸੇ ਨੇ। ਸਿਮਰਨਜੀਤ ਸਿੰਘ ਮਾਨ ਵੀ ਔਖੇ ਹੋਏ ਨੇ। ਸਿਮਰਨਜੀਤ ਸਿੰਘ ਮਾਨ ਜਿਹੜੇ ਕਿ ਅੰਮ੍ਰਿਤਪਾਲ ਹੋਰਾਂ ਦੇ ਆਪਣੇ ਆਪ ਨੂੰ ਹਮਾਇਤੀ ਕਹਿੰਦੇ ਸੀ, ਉਹਨਾਂ ਨੇ ਵੀ ਕਿਹਾ, ਬੜਾ ਟੇਢਾ ਜਿਹਾ ਬਿਆਨ ਦਿੱਤਾ ਕਿ ਜੇ ਤਾਂ ਅੰਮ੍ਰਿਤਪਾਲ ਹੋਰੀ ਖਾਲਿਸਤਾਨ ਦੀ ਗੱਲ ਕਰਨਗੇ ਤੇ ਅਸੀਂ ਇਹਨਾਂ ਦਾ ਸਮਰਥਨ ਕਰਾਂਗੇ, ਤੇ ਜੇ ਖਾਲਿਸਤਾਨ ਦੀ ਗੱਲ ਨਹੀਂ ਕਰੇਗੀ ਇਹਨਾਂ ਦੀ ਪਾਰਟੀ ਤਾਂ ਫਿਰ ਅਸੀਂ ਇਹਨਾਂ ਦੀ ਪਾਰਟੀ ਦਾ ਸਮਰਥਨ ਨਹੀਂ ਕਰਾਂਗੇ। ਇਹ ਸਿਮਰਨਜੀਤ ਸਿੰਘ ਮਾਨ ਨੇ ਕਿਹਾ। ਹੁਣ ਸਿਮਰਨਜੀਤ ਸਿੰਘ ਮਾਨ ਦਾ ਜਵਾਬ ਜਿਹੜਾ ਹੈ ਉਹ ਸਰਬਜੀਤ ਸਿੰਘ ਖਾਲਸਾ MP Faridkot, ਜਿਹੜੇ ਕਿ ਅੰਮ੍ਰਿਤਪਾਲ ਹੋਰਾਂ ਦੇ ਨਾਲ ਰਲ ਕੇ ਪਾਰਟੀ ਬਣਾ ਰਹੇ ਨੇ, ਉਹਨਾਂ ਨੇ ਦਿੱਤਾ। ਉਹ ਕਹਿੰਦੇ ਸਾਨੂੰ ਸਿਮਰਨਜੀਤ ਮਾਨ ਦੀ ਲੋੜ ਨਹੀਂ ਹੈ, ਉਹ ਆਪਦੇ ਮੁਤਾਬਕ ਕੰਮ ਕਰੇ ਤੇ ਅਸੀਂ ਆਪਦੇ ਮੁਤਾਬਕ ਕਰਾਂਗੇ। ਹੁਣ ਸਵਾਲ ਹੋਰ ਵੀ ਨੇ ਕਈ ਜਿਹੜੇ ਹੋਰ ਲੋਕਾਂ ਨੇ ਖੜੇ ਕੀਤੇ। ਅਕਾਲੀ ਦਲ ਜਿਹੜਾ ਉਹ ਸੁਖਬੀਰ ਬਾਦਲ ਹੋਰੀ ਇਹ ਸਵਾਲ ਖੜੇ ਕਰ ਰਹੇ ਨੇ ਕਿ ਹੁਣ ਅੰਮ੍ਰਿਤਪਾਲ ਨਵੀਂ ਪਾਰਟੀ ਬਣਾ ਰਿਹਾ। ਜਿਹੜੇ ਸੁਖਬੀਰ ਬਾਦਲ ਹੋਰੀ ਨੇ, ਇਹਨਾਂ ਨੇ ਪਹਿਲਾਂ ਵੀ ਬਹੁਤ ਵੱਡੇ ਸਵਾਲ ਖੜੇ ਕੀਤੇ ਅੰਮ੍ਰਿਤਪਾਲ ਦੇ ਉੱਪਰ, ਕਾਂਗਰਸ ਨੇ ਵੀ ਕੀਤੇ ਤੇ ਬੀਜੇਪੀ ਨੇ ਵੀ ਕੀਤੇ, ਤੇ ਹੁਣ ਫਿਰ ਉਹਨਾਂ ਨੇ ਵੱਡੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਉਹ ਕਹਿੰਦੇ ਜਿਹੜੇ ਕਹਿੰਦੇ ਸੀ ਅਸੀਂ ਪੰਥ ਦੀ ਸੇਵਾ ਹੀ ਕਰਨੀ ਹੈ, ਇਹ ਸਿਆਸਤਾਂ ਤੋਂ ਅਸੀਂ ਪਾਸੇ ਹਾਂ, ਤੇ ਹੁਣ ਉਹ ਆਪ ਰਾਜਨੇਤਾ ਬਣ ਰਹੇ ਨੇ, ਚੋਣਾਂ ਲੜ ਰਹੇ ਨੇ ਔਰ ਉਹ ਹੁਣ ਰਾਜਨੇਤਾ ਬਣਨ ਦੇ ਲਈ ਪਾਰਟੀਆਂ ਬਣਾ ਰਹੇ ਨੇ। ਇਹ ਗੱਲਾਂ ਸੁਖਬੀਰ ਬਾਦਲ ਹੋਰੀ ਕਰ ਰਹੇ ਨੇ। ਕੁਝ ਲੋਕ ਇਹ ਵੀ ਕਹਿੰਦੇ ਨੇ ਵੀ ਕੀ ਰਾਜਨੇਤਾ ਸਿਰਫ ਸੁਖਬੀਰ ਬਾਦਲ ਹੋਰੀ ਹੀ ਬਣ ਸਕਦੇ ਨੇ, ਹੋਰ ਕੋਈ ਨਹੀਂ ਬਣ ਸਕਦਾ? ਖੈਰ, ਇਹ ਸਾਰੇ ਸਵਾਲ ਚਰਚਾ ਦੇ ਵਿੱਚ ਨੇ ਔਰ ਇਸੇ ਦੇ ਦਰਮਿਆਨ ਜਿਹੜੀ ਨਵੀਂ ਖਬਰ ਆਈ ਹੈ ਉਹ ਮੈਂ ਤੁਹਾਨੂੰ ਦੱਸ ਦਿੱਤੀ ਹੈ। UAPA ਅੰਮ੍ਰਿਤਪਾਲ ਦੇ ਉੱਪਰ ਲਾ ਦਿੱਤਾ ਗਿਆ। ਇਸ ਤੋਂ ਬਾਅਦ ਇੱਕ ਹੋਰ ਵੱਡੀ ਖਬਰ ਜਿਹੜੀ ਕਿ ਸੁਖਬੀਰ ਬਾਦਲ ਹੋਰਾਂ ਨੂੰ ਬਹੁਤ ਕਸੂਤੀ ਸਥਿਤੀ 'ਚ ਲੈ ਕੇ ਆਈ ਹੈ, ਉਹ ਕਿ ਪਿਛਲੇ ਦਿਨੀ ਸੁਖਬੀਰ ਬਾਦਲ ਨੇ ਇੱਕ ਬਿਆਨ ਕੱਢ ਮਾਰਿਆ। ਉਹ ਕਹਿੰਦਾ ਅਕਾਲ ਤਖਤ ਤੇ ਜਿਹੜਾ ਮੈਂ ਕਬੂਲ ਕੀਤੀਆਂ ਗੱਲਾਂ, ਉਹ ਤਾਂ ਮੈਂ ਗੱਲ ਖਤਮ ਕਰਨ ਲਈ ਕਬੂਲ ਕੀਤੀਆਂ, ਵਰਨਾ ਉਹਨਾਂ ਨੇ ਐਦਾਂ ਦੀ ਗੱਲ ਕੀਤੀ ਸੁਖਬੀਰ ਬਾਦਲ ਨੇ ਜਿਵੇਂ ਉਹ ਇਹ ਕਹਿ ਰਹੇ ਹੋਣ ਕਿ ਵਰਨਾ ਗੁਨਾਹ ਤਾਂ ਮੈਂ ਕੋਈ ਕੀਤਾ ਹੀ ਨਹੀਂ। ਤਾਂ ਵੱਡੇ ਸਵਾਲ ਉੱਠੇ ਕਿ ਜੇ ਗੁਨਾਹ ਨਹੀਂ ਕੀਤਾ ਤਾਂ ਫਿਰ ਜਿਹੜੇ ਕਬੂਲਨਾਮੇ ਅਕਾਲ ਤਖਤ ਸਾਹਿਬ ਤੇ ਕੀਤੇ ਉਹ ਪਖੰਡ ਸੀ, ਉਹ ਫਰੇਬ ਸੀ, ਉਹ ਝੂਠ ਸੀ, ਕੀਤੇ ਕਿਉਂ? ਕੀ ਗੱਲ ਖਤਮ ਕਰਨ ਲਈ ਕੋਈ ਬੰਦਾ ਝੂਠੇ ਗੁਨਾਹ ਤਸਲੀਮ ਕਰ ਸਕਦਾ ਹੈ? ਗੁਨਾਹ ਸੱਚਾ ਹੈ ਜਾਂ ਝੂਠਾ? ਅਕਾਲ ਤਖਤ ਸਾਹਿਬ ਦੇ ਉੱਪਰ ਝੂਠਾ ਕਬੂਲਨਾਮਾ ਕਰਨਾ ਕੋਈ ਵੀ ਉਹ ਠੀਕ ਨਹੀਂ ਹੈ। ਸੋ ਇਸੇ ਤਰ੍ਹਾਂ ਸੁਖਬੀਰ ਬਾਦਲ ਹੋਰਾਂ ਨੇ ਜਿਹੜਾ ਨਵਾਂ ਬਿਆਨ ਦਿੱਤਾ ਕਿ ਕੋਟਕਪੂਰਾ ਗੋਲੀਕਾਂਡ ਦੇ ਟਾਈਮ ਤਾਂ ਮੈਂ ਇੱਥੇ ਹੈ ਹੀ ਨਹੀਂ ਸੀ ਤੇ ਮੇਰੇ ਉੱਪਰ ਇਹ ਦੋਸ਼ ਲੱਗੇ, ਤਾਂ ਮੈਂ ਸੋਚਿਆ ਕਿ ਗੱਲ ਖਤਮ ਕਰਨੀ ਹੈ ਤਾਂ ਮੈਂ ਉੱਥੇ ਗੁਨਾਹ ਕਬੂਲ ਕਰ ਲਏ। ਤੁਹਾਨੂੰ ਕੀ ਇਹ ਗੱਲ ਠੀਕ ਲੱਗਦੀ ਹੈ? ਸਹੀ ਲੱਗਦੀ ਹੈ? ਸਾਨੂੰ ਨਹੀਂ ਲੱਗਦੀ। ਸਾਨੂੰ ਤਾਂ ਇੰਜ ਲੱਗਦਾ ਹੈ ਕਿ ਸੁਖਬੀਰ ਬਾਦਲ ਪਲਟੀ ਮਾਰ ਰਹੇ ਨੇ। ਸੁਖਬੀਰ ਬਾਦਲ ਹੋਰੀਂ ਜਾਪਦਾ ਹੀ ਸੀ ਕਿ ਉਹ ਇਹ ਸਾਰਾ ਕੁਝ ਜੋ ਮੰਨ ਰਹੇ ਨੇ ਜਾਂ ਜੋ ਵੀ ਹੋ ਰਿਹਾ, ਇਹਦੇ ਪਿੱਛੇ ਸਿਆਸਤ ਹੈ ਔਰ ਕਰਨਗੇ, ਔਰ ਉਹੀ ਚੀਜ਼ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਬਹੁਤ ਮਿਹਰਬਾਨੀ।